ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਡੋਡੀ ਰੋਗ, ਹਲਦੀ ਰੋਗ, ਠੀਕ ਹੈ, ਇਹਨੂੰ ਸਮੱਟ ਵੀ ਕਹਿ ਦਿੰਦੇ ਆ, ਇਹਨੂੰ false smut ਵੀ ਕਹਿੰਦੇ ਆ। ਸਮੱਟ ਦਾਣੇ ਦੇ ਵਿੱਚ, ਦਾਣੇ ਦੇ ਉੱਪਰ ਨਹੀਂ ਉਹ ਜਿਹੜਾ ਹੈਗਾ ਗੋਲੀ ਜਿਹੀ ਬਣਦੀ, ਦਮਾ ਦਾਣਾ ਫਟ ਜਾਂਦਾ ਹੈਗਾ, ਉਹ ਸਮੱਟ ਆਉਂਦਾ, ਉਹਦੇ ਸਵਾਹ ਆਉਂਦੀ ਹੈਗੀ ਹੈ। ਦਾਣੇ ਦੇ ਉੱਪਰ ਉੱਲੀ ਬਣ ਜਾਂਦੀ ਹੈਗੀ ਹੈ, false smut ਕਹਿੰਦੇ ਹੈਗੇ ਆ। ਬਟ ਸਮੱਸਿਆ ਇਹ ਹੈਗੀ ਆ ਕਿ ਬਹੁਤ ਤਰ੍ਹਾਂ ਦੇ ਰੋਗ ਹੁੰਦੇ ਆ ਝੋਨੇ ਦੇ ਵਿੱਚ, ਜਿਹੜੇ ਬੀਜਾਂ ਰਾਹੀਂ ਵੀ ਆਉਂਦੇ ਹੈਗੇ ਆ, ਜਿਹੜੇ ਮਿੱਟੀ ਰਾਹੀਂ ਵੀ ਬਣ ਜਾਂਦੇ ਹੈਗੇ ਆ, ਜਿਹੜੇ ਕਿ ਵਾਇਰਲ ਵੀ ਹੁੰਦੇ ਆ, ਕਈ ਵਾਰੀ ਫੈਲ ਵੀ ਜਾਂਦੇ ਹੈਗੇ, ਹਵਾ ਰਾਹੀਂ ਵੀ ਫੈਲ ਜਾਂਦੇ ਆ। ਤਾਂ ਬਟ ਆਪਣੀ ਜਿਹੜੀ ਸੋਚ ਹੈਗੀ ਆ, ਆਪਣੀ ਆਪਣੀ ਜਿਹੜੀ ਕੋਸ਼ਿਸ਼ ਹੋਣੀ ਚਾਹੀਦੀ ਆ, ਉਹ ਖੇਤ ਨੂੰ ਦੇਖਣ ਦੀ ਹੋਣੀ ਚਾਹੀਦੀ। ਦੇਖਣ 'ਤੇ ਹੀ ਨਜ਼ਰ ਨਜ਼ਰੀਆ ਆਪਣੇ ਕੋਲ ਹੋਣਾ ਚਾਹੀਦਾ। ਅੱਖਾਂ ਤਾਂ ਪਰਮਾਤਮਾ ਨੇ ਦਿੱਤੀਆਂ ਹੋਈਆਂ। ਆਪਣੀ ਜਿਹੜੀ ਸੋਚ ਆ, ਆਪਣੀ ਸਮਝ ਆ, ਆਪਣਾ ਕੰਮ ਕਰਨ ਦਾ ਤਰੀਕਾ ਖੇਤ ਦੇ ਵਿੱਚ ਉਹ ਸਟੈਂਡਰਡਾਈਜ਼ ਹੋਣਾ ਚਾਹੀਦਾ। ਉਹਦੇ ਵਿੱਚ ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ। ਦਿਮਾਗ 'ਚ ਪ੍ਰਦੂਸ਼ਣ ਚਲਾ ਗਿਆ ਕਿਸੇ ਤਰੀਕੇ ਨਾਲ ਵਿਚਾਰਾਂ ਦਾ, ਉਹ ਵੱਢਣਾ ਬਹੁਤ ਔਖਾ ਹੋ ਜਾਊਗਾ। ਉਹਨੂੰ ਵਿਚਾਰ ਹੀ ਕੱਢ ਸਕਦਾ, ਵਿਚਾਰ ਕਿੱਥੋਂ ਮਿਲੇਗਾ? ਮੁੱਲ ਨਹੀਂ ਮਿਲੇਗਾ, ਉਹ ਤੁਹਾਨੂੰ ਆਪਣਾ ਜਨਰੇਟ ਕਰਨਾ ਪਏਗਾ। ਤੁਹਾਡੇ ਖੇਤਾਂ ਦੇ ਵਿੱਚ ਜੇਕਰ ਯੂਰੀਆ ਜ਼ਿਆਦਾ ਪਿਆ, ਕਿਸਮ ਲੇਟ ਲੱਗੀ ਹੈ, ਨਿਸਾਰੇ ਸਮੇਂ ਜਾਂ ਤਾਂ ਮੁੰਜਰ ਬਣਨ ਸਮੇਂ ਜਾਂ ਮੁੰਜਰ ਬਾਹਰ ਨਿਕਲਣ ਸਮੇਂ ਜਾਂ ਫੁੱਲਾਂ ਦੀ ਅਵਸਥਾ ਸਮੇਂ ਝੜੀ ਲੱਗ ਗਈ, ਤਕੜਾ ਮੀਂਹ ਪੈ ਗਿਆ, ਬੱਦਲਵਾਈ ਹੋ ਗਈ, ਹੌਟ ਐਂਡ ਹਿਊਮਿਡ ਐਨਵਾਇਰਮੈਂਟ ਆ, ਤਾਂ ਇਹ ਜਿਹੜੀ ਆ ਰੋਗ ਆ, ਬਿਮਾਰੀ ਹੈ, ਇਹਦੇ ਚਾਂਸ ਬਣ ਜਾਂਦੇ ਆ। ਦੇਖੋ, ਆਉਣ ਤੋਂ ਪਹਿਲਾਂ ਜਦੋਂ ਇਹਨੂੰ ਰੋਕਣਾ ਹੈਗਾ ਤਾਂ ਉਹ ਕਈ ਵਾਰ ਫਾਰਮਰ ਕਹਿੰਦੇ ਮੈਂ ਤਾਂ ਕੋਪਰ ਸਪਰੇਅ ਕਰਦਾ ਹੁੰਦਾ ਜੀ, ਮੈਂ ਤਾਂ ਇਹ ਸਪਰੇਅ ਕਰਦਾ ਹੁੰਦਾ ਜੀ, ਮੇਰਾ ਹੱਲ ਹੋ ਜਾਂਦਾ। ਦੇਖੋ, ਕੋਪਰ ਦੀ ਇੱਕ ਆਪਣੀ ਪ੍ਰੋਪਰਟੀ ਹੈਗੀ ਆ ਕਿ ਉਹ ਇੱਕ ਖੁਦ ਵੀ ਬੈਕਟੀਰੀਸਾਈਡ ਆ, ਠੀਕ ਹੈ। ਉਹਦੇ ਨਾਲ ਕੋਈ ਵੀ ਬੈਕਟੀਰੀ ਦਾ ਪ੍ਰੋਡਕਟ ਨਹੀਂ ਜਾਂਦਾ। ਤੁਸੀਂ ਮਾਰਕੀਟ ਦੇ ਵਿੱਚ ਸੂਡੋਮੋਨਾਸ ਯੂਜ਼ ਕਰ ਰਹੇ ਹੈਗੇ ਹੋ, ਅੱਧਾ ਲੀਟਰ ਅੱਠ ਸੌ ਐਮ ਐਲ, ਇੱਕ ਲੀਟਰ ਕਰੋ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਬੈਕਟੀਰੀਆ ਨੂੰ ਬੈਕਟੀਰੀਸਾਈਡ ਦੇ ਨਾਲ ਨਾ ਪਾਇਆ ਜਾਵੇ, ਠੀਕ ਹੈ। ਇਹ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਦੱਸਿਆ ਜਾਵੇ। ਪਰ ਜਿਹੜਾ ਤੁਸੀਂ ਕੋਪਰ ਸਪਰੇਅ ਇਸ ਬਿਮਾਰੀ ਨੂੰ ਹੱਲ ਕਰਨ ਲਈ ਵਰਤ ਰਹੇ ਹੋ, ਆਉਣ ਤੋਂ ਬਾਅਦ ਉਹਨੇ ਕੰਮ ਨਹੀਂ ਕਰਨਾ ਜੀ, ਇਹ ਤੁਸੀਂ ਨੋਟ ਕਰ ਲਵੋ। ਆਉਣ ਤੋਂ ਬਾਅਦ ਪ੍ਰੋਪੀਕੋਨਾਜ਼ੋਲ ਨੇ ਵੀ ਕੰਮ ਨਹੀਂ ਕਰਨਾ ਜੀ। ਹਾਂ, ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਲੱਗ ਰਿਹਾ ਵੀ ਪੰਦਰਾਂ ਦਿਨ ਦੇ ਵਿੱਚ ਸਾਰੇ ਦਾਣੇ ਆ ਜਿਹੜੇ ਉਹ ਫੁੱਲ ਝਾੜ ਕੇ ਬੰਦ ਹੋ ਜਾਣਗੇ, ਤਾਂ ਇਸ ਤਰ੍ਹਾਂ ਦਾ ਕਲਾਈਮੇਟ ਅੱਗੇ ਸਥਿਤੀ ਬਣ ਰਹੀ ਹੈਗੀ ਆ, ਤਾਂ ਤੁਸੀਂ ਉੱਥੇ ਐਡਵਾਂਸ ਦੇ ਵਿੱਚ ਟਿਲਟ ਕਰ ਸਕਦੇ ਹੋ, ਠੀਕ ਹੈ। ਉਹਦੇ 'ਚ ਨੈਟੀਵੋ ਹੋ ਸਕਦਾ ਹੈਗਾ, ਉਹਦੇ ਵਿੱਚ galilio way ਹੋ ਸਕਦਾ ਚਾਰ ਸੌ ਐਮ ਐਲ, tilt ਦੋ ਸੌ ਐਮ ਐਲ ਹੋ ਸਕਦਾ, ਨੈਟੀਵੋ ਇੱਕ ਸੌ ਸੱਠ ਗ੍ਰਾਮ ਤੱਕ ਹੋ ਸਕਦਾ ਅਤੇ ਗਲੀਲੀਓ ਵੇ ਚਾਰ ਸੌ ਐਮ ਐਲ ਤੱਕ ਹੋ ਸਕਦਾ। ਤਿੰਨੇ ਸਪਰੇਹਾਂ ਝੰਡਾ ਪੱਤਾ ਬਾਹਰ, ਕੋਈ ਕੋਈ ਬੱਲੀ ਦਿਖਾਈ ਦਿੰਦੀ, ਸ਼ਾਮ ਦੇ ਸਮੇਂ ਸਪਰੇਅ ਕਰ ਦਿਓ। ਇਹ ਸਮੱਸਿਆ ਘੱਟ ਹੋਏਗੀ, ਨੁਕਸਾਨ ਕਰਨ ਵਾਲੀ ਦਸ਼ਾ ਦੇ ਵਿੱਚ ਨਹੀਂ ਜਾਵੇਗੀ। ਪੰਜਾਹ ਕੁ ਕਿੱਲੋ ਨਾਲ ਨੁਕਸਾਨ ਤਾਂ ਕੋਈ ਬੜਾ ਵੱਡਾ ਨੁਕਸਾਨ ਨਹੀਂ ਹੁੰਦਾ, ਬਟ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਆਹ ਢੋਲੀਆਂ ਲੈ ਕੇ ਝੋਨੇ 'ਚ ਵੜਦੇ ਹੋ ਨਿਸਰੇ ਹੋਏ 'ਚ, ਤੁਸੀਂ ਵੀ ਨੁਕਸਾਨ ਕਰ ਸਕਦੇ ਹੈਗੇ ਹੋ। ਸਪਰੇਹਾਂ ਬਹੁਤ ਹੈਗੀਆਂ, ਬਟ ਸਮੱਸਿਆਵਾਂ ਇਹ ਹੈਗੀਆਂ ਕਿ ਜ਼ਿਮੀਂਦਾਰ ਕਦੇ ਵੀ, ਫਾਰਮਰ ਕਦੇ ਵੀ ਇੱਕ ਸਪਰੇਅ ਨਹੀਂ ਕਰਦਾ। ਹੁਣ ਉਹਦਾ ਮਨ ਬਣਿਆ, ਕੋਈ ਸਮੱਸਿਆ ਆ ਗਈ ਖੇਤ ਦੇ ਵਿੱਚ, ਤਾਂ ਇੱਕ ਸਪਰੇਅ ਕਰਨ ਗਿਆ ਹੈਗਾ, ਉਹਦੇ ਨਾਲ ਵੀ ਉਹ ਦੋ ਦੋ ਤਿੰਨ ਸਪਰੇਹਾਂ, ਕੋਈ ਐਨ ਪੀ ਕੇ ਜਾਂ ਕੋਈ ਤੇਲੇ ਵਾਲੀ, ਕੋਈ ਸੁੰਡੀ ਵਾਲੀ, ਉਹ ਸਪਰੇਅ ਮਿਕਸ ਕਰ ਰਿਹਾ ਹੈਗਾ।
ਤਾਂ ਇਹ ਇੱਕ ਬਹੁਤ ਵੱਡਾ ਵਿਸ਼ਾ ਹੈ, ਇਹ 'ਤੇ ਕੋਈ ਵੀ ਨਹੀਂ ਖੁੱਲ੍ਹ ਕੇ ਬੋਲ ਰਿਹਾ, ਕੋਈ ਯੂਨੀਵਰਸਿਟੀ, ਕੋਈ ਇਹਦੇ 'ਚ ਕੰਪਨੀ, ਕੋਈ ਏਜੰਟ, ਕੋਈ ਵੀ ਨਹੀਂ ਖੁੱਲ੍ਹ ਕੇ ਬੋਲ ਰਿਹਾ ਕਿ ਇਹ ਕਿਸ ਤਰੀਕੇ ਦੇ ਨਾਲ ਸਪਰੇਅ ਹੋ ਰਹੀਆਂ, ਕੀ ਇਹਨਾਂ ਦਾ ਪ੍ਰੋਪਰ ਰਿਜ਼ਲਟ ਆਵੇਗਾ ਜਾਂ ਮਾੜਾ ਅਸਰ ਨਹੀਂ ਹੋਵੇਗਾ। ਕਿਉਂਕਿ ਆਪਾਂ ਇੱਕ ਗੈਰ ਕੁਦਰਤੀ ਚੀਜ਼ ਫਸਲ ਦੀ ਉਸ ਅਵਸਥਾ 'ਤੇ ਪਾ ਰਹੇ ਹਾਂ ਜਿੱਥੇ ਉਹ ਬੱਚਾ ਪੈਦਾ ਕਰ ਰਹੀ ਹੈ, ਠੀਕ ਹੈ। ਤਾਂ ਉਹ ਇੱਕ ਬਹੁਤ ਕ੍ਰਿਟੀਕਲ ਅਵਸਥਾ, ਹਰ ਵਾਰ ਆਪਾਂ ਨੂੰ ਝਾੜ ਵੀ ਨਹੀਂ ਮੈਟਰ ਕਰਦਾ ਹੁੰਦਾ, ਪਰ ਬਿਮਾਰੀ ਨੂੰ ਕੰਟਰੋਲ ਸਹੀ ਸਮੇਂ 'ਤੇ ਕਰਨਾ ਬਹੁਤ ਜ਼ਰੂਰੀ ਹੁੰਦਾ। ਲੇਟ ਹੋ ਗਏ ਤਾਂ ਫਿਰ ਹੋ ਗਈ, ਫਿਰ ਨੁਕਸਾਨ ਜੋ ਹੋ ਗਿਆ। ਅਗਰ ਡੋਡੀ ਰੋਗ ਆਇਆ ਹੋਇਆ ਫਿਰ ਉਹਦੇ 'ਤੇ ਕੋਈ ਵੀ ਨਾ ਸਪਰੇਅ ਕਰੋ, ਉਸ ਦੇ ਉੱਤੇ ਸਪਰੇਅ ਕਰਕੇ ਤੁਸੀਂ ਨੁਕਸਾਨ ਕਰੋਗੇ। ਸਮੱਸਿਆ ਦਾ ਹੱਲ ਇਹੀ ਹੈ ਕਿ ਥੋੜ੍ਹਾ ਜਿਹਾ ਲੇਟ ਵੱਢ ਲਿਆ ਜਾਵੇ, ਦੁਪਹਿਰ ਤੋਂ ਬਾਅਦ ਉਹਦੀ ਵਾਢੀ ਖੜ੍ਹਵੀਂ ਧੁੱਪ ਦੇ ਵਿੱਚ ਹੋਵੇ ਤਾਂ ਜ਼ਿਆਦਾ ਬੈਟਰ ਹੈਗੀ ਆ। ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ। ਖੇਤੀ ਦੇ ਵਿੱਚ ਬਚਤ ਵਧਾਉਣੀ ਜ਼ਰੂਰੀ ਹੈ, ਖਰਚੇ ਵਧਾਉਣੇ ਜ਼ਰੂਰੀ ਨਹੀਂ ਹੈਗੇ। ਖਰਚੇ ਸਭ ਦੇ ਵੱਖੋ ਵੱਖਰੇ ਆ, ਕਿਸੇ ਕੋਲੇ ਪੰਜਾਹ ਕਿੱਲੇ ਪੈਲੀ ਹੋ ਸਕਦੀ ਹੈ, ਸਾਰੇ ਖੇਤਾਂ ਦਾ ਖਰਚ ਸੇਮ ਨਹੀਂ ਹੁੰਦਾ, ਸਾਰੇ ਖੇਤਾਂ ਦਾ ਝਾੜ ਸੇਮ ਨਹੀਂ ਹੁੰਦਾ। ਲੋੜ ਹੈ ਉਹਨੂੰ ਪੈਨ ਕਾਪੀ ਦੇ ਉੱਤੇ ਉਤਾਰਨ ਦੀ। ਤੁਸੀਂ ਆਪਣੀ ਡਾਇਰੀ ਆਪ ਲਿਖੋ, ਆਪਣੇ ਖਰਚੇ ਆਪ ਕੰਟਰੋਲ ਕਰੋ, ਤੁਹਾਡੇ ਖੇਤ ਲਈ ਕਿਹੜਾ ਮਟੀਰੀਅਲ ਬੈਟਰ ਹੈਗਾ, ਇਹਨੂੰ ਕੋਈ ਤੀਜਾ ਬੰਦਾ ਨਹੀਂ ਦੱਸ ਸਕਦਾ। ਬਹੁਤ ਧੰਨਵਾਦ, thank you.